ਚੰਗਿਆ ਮੁੰਡੇ ਰਾਸਟ ਹੋਣ ਸਾਡੇ ਕੋਲ ਹੋਣੀ ਹੈ ਮੈਗਰੀ ਫਰੀਆਕ ਜਾਈ ਇਹਨਾਂ ਨੇ ਬੱਚੇ ਘਾਹੇ ਰਹਿਣਾ ਹੈ ਉਹਨਾਂ ਦੇ ਕੋਈ ਕਰਕੇ ਉਹਨਾਂ ਦੇ ਕਿਸੇ ਬੰਦੇ ਦਾ ਨਾਮ ਸੁਬੇ ਜੀ ਦਾ ਨਾਮ ਕੱਟ ਦਿੱਤਾ ਗਿਆ ਵੇਨਾ ਕਿੰਨੇ ਟਕਰਾ ਹੋ ਗਿਆ ਫੇਰ ਪਲੈਨਿੰਗ ਹੋਈ ਜੇ ਘਰ ਚੱਲ ਪਏ ਸੀ ਬੀਬੀ ਦੇ ਘਰੋਂ ਨਿਕਲੇ ਜਿਹੜੇ ਅੰਦਰ ਸਹੀ ਯਾਰ ਗੱਲ ਸਹੀ ਕਰਨਾ ਹੌਸਲੇ ਲਈ ਕੀ ਆਈ ਉਹਦੇ ਬਾਅਦ ਇੱਕ ਘਾਟਾ ਪਾਉਣ ਦੇ ਤਾਂ ਕੀ ਕਰਦਾ ਉਸਨੇ 6 ਬੰਦੇ ਜਿਹੜਾ 5 ਲੈ ਕੇ ਤਾਾਨੂੰ ਇਨਸਾਫ ਨਹੀਂ ਮਿਲੇਗਾ ਨਹੀਂ ਮਿਲੇਗਾ ਇਨਸਾਫ ਸਾਨੂੰ ਇਨਸਾਫ ਲੈ ਕੇ ਜਾਣਾ 6 ਬੰਦੇ ਵਿੱਚ ਅੰਗਸੂ ਦੇ ਨਾਲ ਪਿਛਾ ਭਾਈ ਸਸਕੀ ਦਾ ਦਫਤਰ ਕਰਾ ਦੇਣਾ ਸੁਦੇਵਾਈ ਸਹਿਣਾ ਆ ਮੈਂ ਕਿਸ ਵਾਸਤੇ ਆਈ ਹਾਂ ਇਹ ਇਨਸਾਫ ਮੰਗਿਆ ਇਹ ਕਰ ਸੋਰੀ ਕਾ ਠੀਕ ਛਲਛਲਾ ਬਿਸਮਿਲਲਾ ਮਹਾਕਦੇ ਆਪੋ ਆਂਸੀ ਵੀ ਉਹ ਅੱਜ ਕਿਤਾ ਹੈ 6 ਬੰਦੇ ਲਾ ਆਏ 6 ਬੰਦੇ ਲਾਏ ਨੇ ਨਹੀਂ ਕਰਨ ਦੀ ਯਾਰ ਲੰਮੀ ਕਾਲਾ ਪੰਜ ਵੀ ਨਹੀਂ ਹੋਣੀ ਤੇ ਆ ਗਈ ਮੀਤ ਕੁਮਾਰੀ ਕਿਹੜਾ ਪਿੰਡ ਹੈ ਕੀ ਗੱਲਬਾਤ ਹੋਈ ਹੈ ਪਿੰਡ ਮਸਰਾਲਾ ਕੀ ਗੱਲਬਾਤ ਹੋਈ ਹੈ ਗੱਲਬਾਤ ਹੋਈ ਕਿ ਸਾਡਾ ਪਲਾਟ ਅਸੀਂ ਮਕਾਨ ਬਣਾਇਆ ਦਾ ਸੀ ਤੇ ਨਾਲ ਖਾਲੀ ਪਲਾਟ ਸੀ ਉਥੇ ਹੀ ਆਪਣੇ ਪਲਾਟ ਦੇ ਵਿੱਚ ਕੰਦ ਕੱਢੇ ਕਰਦੇ ਸੀ ਕੰਦ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚਾ ਦਾ ਮੁੰਡਾ ਸੀ ਉਹਨਾਂ ਦਾ ਨਾਲ ਪਲਾਟ ਸੀ ਉਹ ਸਾਨੂੰ ਕੰਦ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਇੰਨੀ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਦ ਦੋ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ ਇੱਕ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਝ ਕੁਝ ਕਰੇ ਕਰਦੇ ਸੀ ਉੱਥੇ ਤੋਂ ਵਿਜੇ ਕੁਮਾਰ ਆਇਆ ਉਹਨੇ ਇਹਨਾਂ ਨੂੰ ਪਾੜ ਲਿਆ ਪੜ ਕੇ ਤੇ ਇਹਨਾਂ ਦੇ ਆ ਛਾਤੀ ਤੇ ਵੀ ਬੈਠ ਗਿਆ ਤੇ ਦੱਤਰ ਮਾਰਿਆ ਪਿੱਠ ਤੇ ਕਈ ਮਾਰੀ ਜਨਾਨੀ ਉਹਦੀ ਨੇ ਉਹ ਚਾਰ ਜਨੇਹੀ ਉਹ ਬੀਜੇ ਕੁਮਾਰ ਉਹਦੀ ਪਤਨੀ ਰਕੇਸ਼ ਕੁਮਾਰੀ ਅ ਅਕਸ਼ੇ ਕੁਮਾਰ ਉਹਦਾ ਬੇਟਾ ਬੇਟੀ ਤਾਂ ਅਛੀ ਸਨ ਜੀ ਜਦੋਂ ਤੁਹਾਨੂੰ ਕਿਹ ਲੱਗਦਾ ਮੇਰੇ ਪਤੀ ਹੀ ਕੀ ਨਾ ਲੱਗਦਾ ਰਵੀ ਕੁਮਾਰ ਹਾਂਜੀ ਕਿੰਨੇ ਵਜੇ ਘਟਣਾ ਕੱਲ 6:30 ਵਜੇ ਪਲਾਟ ਉਹ ਕਿੰਨੇ ਮਰਲੇ ਦਾ ਪਲਾਟ ਸੀ ਦਾ 14 ਕਮਰਲੇ ਦਾ ਹੀ ਉਹ ਲੈ ਝਗੜਾ ਹੈ ਆ 14 ਮਰਲੇ ਕੋਸ਼ੇ ਉੱਪਰ ਹੀ ਚਾ 14 ਹੀ ਹਾਂਜੀ ਉਹਦਾ ਝਗੜਾ ਹੈ ਉਹ ਕੀ ਕਹਿੰਦੇ ਕਿ ਉਹ ਰੋਕ ਦੇਗੇ ਉਹ ਰੋਕਦੇ ਹੀ ਰਸਤੇ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਤੇ ਰਸਤਾ ਹੈ ਨਹੀਂ ਵਿੱਚ ਤਾਂ ਕਿ ਰਸਤਾ ਹੈ ਨਹੀਂ ਵਿੱਚ ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਹੀ ਉਹ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਹੁਣ ਪੁਲਿਸ ਨੇ ਕੀ ਦੀ ਹੈ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਗੱਲ ਦੀ ਪੁਲਸ ਲੈਣੇ ਉਹਨਾਂ ਨੇ ਪੁਲਸ ਲੈਣੇ ਪਾਹੀ ਚੀਏ ਬੰਦੇ ਲਖਾਏ ਹੀ ਇਹਨਾਂ ਨੇ ਪੰਜ ਬੰਦੇ ਰੱਖੇ ਇੱਕ ਬੰਦਾ ਕੱਢ ਦਿੱਤਾ ਵਿੱਚੋਂ ਹਾਂਜੀ ਜਿਹੜਾ ਮੇਨ ਬੰਦਾ ਜਿਹੜਾ ਇਹਨੂੰ ਸ਼ਾਇਦ ਦਿੰਦਾ ਹੀ ਹਰ ਕੰਮ ਕਰਾਂਦਾ ਹੀ ਨਾਲ ਹੋ ਕੇ ਤੁਹਾਡੀ ਕੀ ਮੰਗ ਹੈ ਸੋ ਉਹਦਾ ਨਾਹੀਂ ਸੁਗਦੇਵ ਰਾਜ ਆਹੀ ਜਾਣਿਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੰਦੇ ਰੈਸਟ ਹੋਣੇ ਚਾਹੀਦੇ ਆ ਜਿਹੜੇ ਪਹਿਲੇ ਬੰਦੇ ਦਾ ਸਟਾਣ ਫੇਰ ਅਸੀਂ ਸੰਸਕਾਰ ਕਰਨਾ ਇਦਾਂ ਨਹੀਂ ਕਰਨਾ ਤੁਹਾਡੇ ਪਤੀ ਤੇ ਜਿਹੜਾ ਜਿੰਨੇ ਹਮਲਾ ਕੀਤਾ ਉਹ ਆਬਸ ਕੀ ਲੱਗਦੇ ਨੇ ਭਰਾ ਲੱਗਦੇ ਆਏ ਚਾਚੇ ਦੇ ਮੁੰਡੇ ਆ ਹਾਂਜੀ ਇਹ ਘਟਨਾ ਕੱਲ 10:30 ਵਜੇ ਦੱਸਦੇ ਇਹਨਾਂ ਬਿਆਨ ਲਿਖਾਇਆ ਜੀ ਇਹ ਤਾਂ ਇਹਨਾਂ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ کافی 5-6 ਮਹੀਨਿਆਂ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ ਕੱਲ ਕਿਤੇ ਰਵੀ ਕੁਮਾਰ ਆਪਣੇ ਘਰ ਦੀ ਚਾਰਪਾਈ ਚਾਰਪਾਈ ਕਰ ਰਿਹਾ ਸੀਗਾ ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ ਉਹਦਾ ਲੜਕਾ ਅਕਸ਼ੇ ਕੁਮਾਰ ਅਕਸ਼ੇ ਸੈਣੀ ਤੇ ਇਹਦੀ ਲੜਕੀ ਹੈ ਪ੍ਰਤਾਪਸੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਖਾਇਆ ਜਗਿੰਦਰਪਾਲ ਸੁਖਦੇਵ ਰਾਜ ਕਿੰਨੀ ਜੂਦੇ ਚੜਾਗਾ ਹਾਂਜੀ ਜ਼ਮੀਨ ਕਿੰਨੀ ਚੜਾਗਾ ਜਿਹੜਾ ਪਲਾਟ ਪਲੋਟ ਹੈ ਘਰੇਲੂ ਕੁ 10 15 20 ਮਰਲੇ ਦਾ ਪਲਾਟ ਹੈਗਾ ਸੀ ਇਹ ਕਹ ਰਿਹਾ ਕੁਝ ਨੇ ਸਮਝੋਤਾ ਵੀ ਕਰਵਾ ਦਿੱਤਾ ਤੇ ਫੇਰ ਬੰਦੇ ਦਾ ਪਹਿਲਾਂ 2 ਮਹੀਨੇ ਪਹਿਲਾਂ ਦੀ ਗੱਲ ਉਹ ਸਮਝੋਤਾ ਵੀ ਕਰਾਇਆ ਸੀ ਇਹਨਾਂ ਦਾ ਹਾਂ ਤੇ ਬਾਅਦ ਚ ਫਿਰ ਉਹਨਾਂ ਨੇ ਕੋਰਟ ਕੇਸ ਲਾਤਾ ਉਹਨੂੰ ਸਟੇਜ ਟੂ ਮਿਲਿਆ ਸੀ ਦੱਸਦੇ ਕੋਈ ਤੇ ਸਟੇ ਦੇ ਵਿੱਚ ਵੀ ਇਹਨਾਂ ਨੇ ਕੋਈ ਨਈ ਕੰਮ ਸ਼ੁਰੂ ਕਰਤਾ ਉਹ ਇਸ ਕਰਕੇ ਨਾਲ ਫੱਪੜਾ ਹੋ ਗਿਆ। ਸ਼੍ਰੀ ਕੋਈ ਕੀ ਲੱਗਦਾ ਇਹ ਮਤਲਬ ਸ਼ੀਕੇ ਜਿਉਂ ਇਹ ਚਾਚੀ ਤਾਏ ਦੇ ਲੜਕੇ ਲੱਗਦੇ। ਜਿਹੜਾ ਕਿੰਨੇ ਬੰਦੇ ਖਲਾਮ ਮਾਮਲੇ ਦਾ ਦੋਚਿੱਤਾ ਹੈ? ਪੰਜ ਬੰਦੇ ਖਲਾਮ ਮਾਮਲੇ ਦਾ। ਹੋਜੀ ਰੈਸਟ ਕੋਈ ਸਾਰੇ ਛਾਪੇਬਾਰੀ ਕਾਰੀਏ ਨਹੀਂ ਹੋਜੀ ਕੋਈ ਰੈਸਟ। ਪੋਸਟਮਾਰਡ ਕਰਵਾ ਰਹੇ ਹੋ? ਪੋਸਟਮਾਰਡ